ਇੱਕ ਸਬ ਇੰਸਪੈਕਟਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਪਹੁੰਚ ਕੀਤੀ, ਦਰਵਾਜ਼ਾ ਖੜਕਾਇਆ ਤੇ ਵੱਡੇ ਦੋਸ਼ ਲਾ ਦਿੱਤੇ। ਉਹ ਦੋਸ਼ ਕਿਸ ਤੇ ਲਾਏ ਨੇ? ਚੰਡੀਗੜ੍ਹ ਪੁਲਿਸ ਦੇ ਉੱਤੇ ਹੀ। ਚੰਡੀਗੜ੍ਹ ਪੁਲਿਸ ਦੇ ਉੱਤੇ ਇੱਕ ਤਰਫਾ ਕਾਰਵਾਈ ਕਰਨ ਦੀ ਗੱਲ ਆਖ ਦਿੱਤੀ ਹੈ ਔਰ ਜਿਹੜੀ ਉਸਨੇ ਪਟੀਸ਼ਨ ਪਾਈ ਹੈ, ਸਬ ਇੰਸਪੈਕਟਰ ਫੋਗਾਟ ਦੀ ਗੱਲ ਕਰ ਰਹੇ ਹਾਂ। ਲਗਭਗ 1 ਸਾਲ ਬੀਤ ਗਿਆ, ਅਗਸਤ ਦਾ ਮਹੀਨਾ ਸੀ ਪਿਛਲੇ ਸਾਲ ਜਦੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਜਿਹੜੀ ਹੈ 2000 ਦੇ ਨੋਟ ਵਾਲੀ ਕਰੰਸੀ ਬਦਲਾਉਣ ਦੀ ਖਾਤਰ ਉਸ ਦੇ ਵਿੱਚੋਂ ਕੁਝ ਪੈਸੇ ਠੱਗਣ ਦਾ ਦੋਸ਼ ਲੱਗਿਆ ਸੀ, ਕਿਡਨੈਪ ਕਰਨ ਦੇ ਦੋਸ਼ ਵੀ ਲੱਗੇ ਸੀ। ਇੱਕ ਵਪਾਰੀ ਸੀ ਬਠਿੰਡੇ ਦਾ ਜਿਹੜਾ ਇੱਥੇ ਨੋਟ ਬਦਲਾਉਣ ਆਉਂਦਾ ਹੈ। ਉਸ ਤੋਂ ਬਾਅਦ ਗੱਲ ਅੱਗੇ ਤੱਕ ਵੱਧ ਜਾਂਦੀ ਹੈ। ਫੋਗਾਟ ਨੇ ਇੱਥੋਂ ਤੱਕ ਦੋਸ਼ ਲਾਏ ਨੇ ਕਿ ਉਸ ਦਾ ਹਿਰਾਸਤ ਦੇ ਅੰਦਰ ਉਸ ਦੇ ਨਾਲ ਕੁੱਟਮਾਰ ਵੀ ਹੋਈ ਹੈ ਔਰ ਪੁਲਿਸ ਨੇ ਮੈਡੀਕਲ ਕਰਾਉਣ ਦੇ ਵਿੱਚ ਦੇਰੀ ਕੀਤੀ ਹੈ। ਇਸ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਚੰਡੀਗੜ੍ਹ ਦੇ DGP, ਚੰਡੀਗੜ੍ਹ ਦੇ SSP ਤੇ ਨਾਲ ਹੀ ਇਨਵੈਸਟੀਗੇਸ਼ਨ ਅਫਸਰ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਤਾਂ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ ਤੇ ਇਸ ਦੀ ਅਗਲੀ ਜਿਹੜੀ ਸੁਣਵਾਈ ਹੈ ਉਹ ਵੀ ਅਗਸਤ ਮਹੀਨੇ ਦੇ ਵਿੱਚ ਹੋਣ ਜਾ ਰਹੀ ਹੈ। ਉਹ ਸੁਣਵਾਈ ਕਦੋਂ ਹੋਣੀ ਹੈ, ਕਿਹੜੀ ਤਾਰੀਖ ਨੂੰ ਹੋਣੀ ਹੈ, ਉਹ ਵੀ ਦੱਸਾਂਗੇ। ਪਰ ਵਿਨੇਸ਼ ਫੋਗਾਟ ਦਾ ਕੀ ਕਹਿਣਾ ਹੈ? ਸਬ ਇੰਸਪੈਕਟਰ ਜਿਹੜਾ ਕਿ ਸੈਕਟਰ 39 ਦੇ ਥਾਣੇ ਦਾ ਐਡੀਸ਼ਨਲ ਇੰਚਾਰਜ ਵੀ ਉਸ ਨੂੰ ਦਿੱਤਾ ਗਿਆ ਸੀ, ਸਬ ਇੰਸਪੈਕਟਰ ਜਿਹੜਾ ਨਵੀਨ ਫੋਗਾਟ ਹੈ, ਸਬ ਇੰਸਪੈਕਟਰ ਨਵੀਨ ਫੋਗਾਟ ਜਿਹੜਾ ਕਿ ਹਾਈ ਕੋਰਟ ਦੇ ਵਿੱਚ ਜਾਂਦਾ ਹੈ, ਉਸਨੇ ਜਿਹੜੀ ਪਟੀਸ਼ਨ ਦਰਜ ਕੀਤੀ ਉਸ ਦੇ ਵਿੱਚ ਇਹ ਵੀ ਕਹਿ ਦਿੱਤਾ ਕਿ ਮੈਂ ਵੱਡੇ ਅਫਸਰਾਂ ਦੇ ਰਾਜ਼ ਖੋਲਾਂਗਾ, ਮੇਰੇ ਕੋਲ ਬਹੁਤ ਜਾਣਕਾਰੀ ਹੈ, ਜਿਹੜੀ ਕਾਰਵਾਈ ਦੇ ਵਿੱਚ ਅਣਗਹਿਲੀ ਕਿਵੇਂ ਕੀਤੀ ਗਈ, ਕਿਹੜੀ ਕਾਰਵਾਈ ਚ ਅਣਗਹਿਲੀ ਕਿਵੇਂ ਕੀਤੀ ਗਈ, ਇਹ ਸਾਰੀਆਂ ਗੱਲਾਂ ਉਸਨੇ ਕਹਿ ਦਿੱਤੀਆਂ ਨੇ। ਔਰ ਸੈਕਟਰ 39 ਥਾਣੇ ਦੇ ਵਿੱਚ ਐਡੀਸ਼ਨਲ ਸਬ ਇੰਸਪੈਕਟਰ ਨਵੀਨ ਫੋਗਾਟ ਦੀ ਜਦੋਂ ਡਿਊਟੀ ਸੀ ਤੇ ਉਸ ਵਕਤ ਮਾਮਲਾ ਆਇਆ ਸੀ ਸਾਹਮਣੇ, ਉਹ ਵੀ ਦੱਸਾਂਗੇ ਪਿਛੋਕੜ ਕੀ ਹੈ। ਦਰਅਸਲ ਧਾਰਾ 482 ਦੇ ਤਹਿਤ ਉਹ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਦਾ ਹੈ ਤੇ ਉਸ ਦੇ ਕੋਲ ਇਹ ਵੀ ਉਹ ਕਹਿੰਦਾ ਕਿ ਮੇਰੇ ਕੋਲ ਵੱਡੇ ਅਫਸਰਾਂ ਦੇ ਰਾਜ਼ ਨੇ ਔਰ ਮੈਂ ਰਾਜ਼ ਖੋਲ੍ਹਣਾ ਚਾਹੁੰਦਾ। ਥਾਣੇ ਦੇ ਤੋਂ ਅਫਸਰਾਂ ਨੂੰ ਕੁਝ ਕਾਗਜ਼ੀ ਐਂਟਰੀਜ਼ ਡਿਲੀਟ ਕਰਨ ਦੇ ਲਈ ਵੀ ਕਿਹਾ ਗਿਆ ਸੀ, ਜਿਸ ਨੂੰ ਉਹਨਾਂ ਨੇ ਨਹੀਂ ਮੰਨਿਆ। ਉਸ ਦੇ ਖਿਲਾਫ ਹੀ ਝੂਠਾ ਕੇਸ ਪਾ ਦਿੱਤਾ ਗਿਆ ਔਰ ਉਸ ਨੂੰ ਫਸਾ ਦਿੱਤਾ ਗਿਆ। ਉਸ ਨੇ ਉਸ ਦਰਜ ਹੋਏ ਸਾਰੇ ਮਾਮਲੇ ਦੀ ਦੁਬਾਰਾ ਤੋਂ ਜਾਂਚ ਕਰਵਾਉਣ ਦੀ ਮੰਗ ਰੱਖੀ ਹੈ ਤੇ ਨਾਲ ਹੀ ਵੱਡੇ ਅਫਸਰਾਂ ਦੇ ਰਾਜ਼ ਖੁੱਲਣਗੇ, ਇਸ ਗੱਲ ਦਾ ਜ਼ਿਕਰ ਕਰ ਦਿੱਤਾ ਹੈ। ਹਾਲਾਂਕਿ ਲਗਭਗ 1 ਸਾਲ ਬੀਤ ਗਿਆ, ਨਵੀਨ ਫੋਗਾਟ ਨੂੰ ਇਹ ਆਈਡੀਆ ਹੁਣ ਹੀ ਕਿਉਂ ਆਇਆ? ਪਹਿਲਾਂ ਕਿਉਂ ਨਹੀਂ ਇਹ ਗੱਲ ਸੁੱਝੀ ਕਿ ਵੱਡੇ ਵੱਡੇ ਅਫਸਰਾਂ ਨੇ ਇਸ ਤਰ੍ਹਾਂ ਐਂਟਰੀਜ਼ ਡਿਲੀਟ ਕਰਾਉਣ ਦੇ ਲਈ ਵੀ ਦਬਾਅ ਪਾਇਆ ਸੀ? ਪਰ ਜਦੋਂ ਉਹ ਗੱਲ ਨਹੀਂ ਮੰਨੀ ਤਾਂ ਨਵੀਨ ਫੋਗਾਟ ਨੂੰ ਹੀ ਉਸ ਝੂਠੇ ਕੇਸ ਦਾ ਸ਼ਿਕਾਰ ਬਣਾਇਆ ਗਿਆ, ਨਵੀਨ ਫੋਗਾਟ ਦਾ ਕਹਿਣਾ ਹੈ। ਐਡੀਸ਼ਨਲ ਸਬ ਇੰਸਪੈਕਟਰ ਨਵੀਨ ਫੋਗਾਟ ਨੇ ਵੀ ਸਵਾਲ ਕੀਤਾ ਕਿ ਜਦੋਂ 2000 ਦੇ ਨੋਟ ਬੰਦ ਹੋਏ ਸੀ ਤਾਂ ਉਸ ਦੌਰਾਨ ਸ਼ਿਕਾਇਤਕਰਤਾ ਦੇ ਕੋਲ ਇੰਨੀ ਨਗਦੀ ਕਿੱਥੋਂ ਆਈ, ਉਸ ਦਾ ਸੋਰਸ ਕੀ ਸੀ, ਸਰੋਤ ਕੀ ਸੀ, ਉਸ ਦੇ ਬਾਰੇ ਹੁਣ ਤੱਕ ਕੀ ਜਵਾਬ ਹੈ ਔਰ ਐਸੀ ਕੀ ਜਲਦੀ ਸੀ ਕਿ ਬਿਨਾਂ ਈਡੀ ਦੇ ਧਾਰਾ 482 ਦੇ ਤਹਿਤ ਕੋਰਟ ਦੇ ਵਿੱਚ ਯਾਚਕਾ ਦਰਜ ਕੀਤੀ ਗਈ ਹੈ ਜਿਹੜੀ ਔਰ ਨਾਲ ਹੀ ਉਸ ਦੇ ਕੋਲ ਅਫਸਰਾਂ ਦੇ ਕਈ ਰਾਜ਼ ਨੇ, ਪੁਲਿਸ ਨੇ ਇਸ ਐਂਗਲ ਤੋਂ ਜਾਂਚ ਕਿਉਂ ਨਹੀਂ ਕੀਤੀ? ਉਸਨੇ ਕਿਹਾ ਕਿ ਉਸ ਦੇ ਕੋਲ ਵੱਡੇ ਰਾਜ਼ ਨੇ ਤੇ ਉਹ ਉਸ ਨੂੰ ਜਲਦੀ ਹੀ ਖੋਲ੍ਹੇਗਾ। ਔਰ ਉਸ ਪਟੀਸ਼ਨ ਦੇ ਵਿੱਚ ਇਲਜ਼ਾਮ ਇਹ ਵੀ ਲਾਇਆ ਗਿਆ ਨਵੀਨ ਫੋਗਾਟ ਦੇ ਵੱਲੋਂ ਕਿ ਇੱਕ ਮੁਲਜ਼ਮ ਦੇ ਨਾ ਫੜੇ ਜਾਣ ਦੀ ਵੀ ਕੀ ਵਜ੍ਹਾ ਹੈ, ਇਸ ਦਾ ਵੀ ਉਸਨੇ ਸਵਾਲ ਚੁੱਕਿਆ, ਕਿਉਂਕਿ ਹੁਣ ਤੱਕ ਉਸ ਕੇਸ ਦੇ ਵਿੱਚ ਨਵੀਨ ਫੋਗਾਟ ਦੇ ਸਣੇ ਕਈ ਗ੍ਰਿਫਤਾਰੀਆਂ ਹੋਈਆਂ, ਪਰ ਇੱਕ ਮੁਲਜ਼ਮ ਉਸ ਕੇਸ ਦਾ ਵਿੱਚ ਹਾਲੇ ਵੀ ਜਿਹੜਾ ਹੈ ਗ੍ਰਿਫਤਾਰ ਨਹੀਂ ਹੋਇਆ। ਤਾਂ ਨਵੀਨ ਫੋਗਾਟ ਨੂੰ ਸ਼ੱਕ ਹੈ ਕਿ ਜਿਹੜਾ ਉਹ ਗ੍ਰਿਫਤਾਰੀ ਨਹੀਂ ਹੋਈ, ਉਹ ਵੀ ਕਿਤੇ ਨਾ ਕਿਤੇ ਕੋਈ ਇਸ ਦੇ ਪਿੱਛੇ ਵੀ ਕੋਈ ਸਾਜ਼ਿਸ਼ ਹੋ ਸਕਦੀ ਹੈ। ਉਸਨੇ ਕਿਹਾ ਕਿ ਉਸ ਨੂੰ ਪੁਲਿਸ ਕਸਟਡੀ ਦੇ ਵਿੱਚ ਕੁੱਟਿਆ ਵੀ ਗਿਆ ਔਰ ਅਦਾਲਤ ਦੇ ਆਦੇਸ਼ਾਂ ਦੇ ਬਾਵਜੂਦ ਮੈਡੀਕਲ ਦੇ ਵਿੱਚ ਦੇਰੀ ਕੀਤੀ ਗਈ। ਇਹ ਸਾਰੇ ਸਵਾਲ ਖੜੇ ਕਰ ਦਿੱਤੇ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਅੰਦਰ। ਚੰਡੀਗੜ੍ਹ ਪ੍ਰਸ਼ਾਸਨ ਦੇ ਸੀਨੀਅਰ ਸਟੈਂਡਿੰਗ ਕਾਉਂਸਲਿੰਗ ਦੇ ਜ਼ਰੀਏ DGP, SSP ਤੇ ਕੇਸ ਦੇ ਇਨਵੈਸਟੀਗੇਸ਼ਨ ਅਫਸਰ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਗਿਆ ਕਿ ਨਵੀਨ ਫੋਗਾਟ ਦੇ ਇਹਨਾਂ ਦੋਸ਼ਾਂ ਦੇ ਉੱਤੇ ਉਹ ਆਪਣਾ ਪੱਖ 25 ਜੁਲਾਈ 2024 ਤੱਕ ਰੱਖ ਦੇਣ, ਕਿਉਂਕਿ ਇਸ ਦੀ ਫਿਰ 1 ਮਹੀਨੇ ਬਾਅਦ ਹੀ, 25 ਜੁਲਾਈ ਤੋਂ ਬਾਅਦ 1 ਮਹੀਨੇ ਯਾਨੀ ਕਿ 25 ਅਗਸਤ 2024 ਨੂੰ ਅਗਲੀ ਸੁਣਵਾਈ ਹੋਣੀ ਹੈ। ਜੱਜ ਮੰਜਰੀ ਨਹਿਰੂ ਕੌਲ ਦੀ ਕੋਰਟ ਦੇ ਵਿੱਚ ਇਸ ਦੀ ਸੁਣਵਾਈ ਹੋਵੇਗੀ। ਹੁਣ ਤੱਕ ਇਸ ਕੇਸ ਦੇ ਵਿੱਚ ਮੁਲਜ਼ਮ ਪ੍ਰਵੀਨ ਸ਼ਾਹ ਨੂੰ ਛੱਡ ਕੇ ਬਾਕੀ ਸਾਰੇ ਮੁਲਜ਼ਮ ਫੜੇ ਜਾ ਚੁੱਕੇ ਨੇ, ਜਦਕਿ ਲੁੱਟ ਦੇ 25 ਲੱਖ ਰੁਪਏ ਅਜੇ ਤੱਕ ਵੀ ਬਰਾਮਦ ਨਹੀਂ ਹੋਏ। ਮਾਮਲਾ ਪਿਛਲੇ ਸਾਲ 6 ਅਗਸਤ ਦਾ ਸੀ ਔਰ ਉਦੋਂ ਨਵੀਨ ਫੋਗਾਟ ਥਾਣਾ ਸੈਕਟਰ 39 ਦੇ ਐਡੀਸ਼ਨਲ SHO ਦੇ ਤੌਰ ਦੇ ਉੱਤੇ ਕੰਮ ਕਰ ਰਿਹਾ ਸੀ ਔਰ ਇਸ ਦੇ ਬਾਅਦ SSP Kanwardeep Kaur ਨੇ ਵਕੀਲ ਨੂੰ ਫੋਰਸ ਤੋਂ ਡਿਸਮਿਸ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨੂੰ ਜੇਲ੍ਹ ਵੀ ਜਾਣਾ ਪਿਆ। 6 ਅਗਸਤ ਨੂੰ ਥਾਣਾ ਸੈਕਟਰ 39 ਦੇ ਵਿੱਚ ਐਡੀਸ਼ਨਲ SHO ਨਵੀਨ ਫੋਗਾਟ ਸਮੇਤ 4 ਦੇ ਖਿਲਾਫ ਇਹ ਕੇਸ ਦਰਜ ਕੀਤਾ ਗਿਆ ਸੀ। ਇਸ ਦੇ ਵਿੱਚ ਪ੍ਰਵੀਨ ਸ਼ਾਹ, ਉਸ ਦਾ PSO constable ਤੇ ਵਰਿੰਦਰ ਵੀ ਸ਼ਾਮਲ ਸੀ। ਇੱਥੇ ਦੋਸ਼ ਇਹ ਸੀ ਕਿ ਬਠਿੰਡਾ ਦੇ ਇੱਕ ਵਪਾਰੀ ਨੇ note change ਕਰਵਾਉਣ ਦੇ ਨਾਮ ਦੇ ਉੱਤੇ ਉਸ ਦੇ ਨਾਲ ਲੁੱਟ ਕੀਤੀ ਗਈ। ਉਸ ਨੂੰ ਸੈਕਟਰ 40 ਦੇ ਵਿੱਚ note change ਕਰਨ ਦੇ ਲਈ ਬੁਲਾਇਆ ਗਿਆ ਤੇ ਬਾਅਦ ਵਿੱਚ ਉਸ ਨੂੰ ਧਮਕਾਇਆ ਵੀ ਗਿਆ। ਇਸ ਵਪਾਰੀ ਨੇ ਉਦੋਂ ਬਿਆਨ ਦਰਜ ਕਰਾਏ ਸਨ ਔਰ ਪਹਿਲਾਂ ਤਾਂ ਡਰਦੇ ਵਪਾਰੀ ਨੇ ਕੋਈ ਗੱਲ ਨਹੀਂ ਕੱਢੀ ਬਾਹਰ। SSP Chandigarh Kanwardeep Kaur ਨੇ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਉਦੋਂ ਦਿੱਤੀ ਸੀ ਡਿਟੇਲ ਦੇ ਵਿੱਚ ਕਿ ਕਿਵੇਂ ਅਸੀਂ ਇਸ ਕੇਸ ਨੂੰ ਨਜਿੱਠਿਆ ਔਰ ਵਪਾਰੀ ਨੂੰ ਭਰੋਸਾ ਵੀ ਦਵਾਇਆ ਗਿਆ ਸੀ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਖੁੱਲ੍ਹ ਕੇ ਸਾਰੀ ਗੱਲਬਾਤ ਦੱਸੋ। ਔਰ ਚੰਡੀਗੜ੍ਹ SSP ਦੇ ਉਸ ਦਖਲ ਤੋਂ ਬਾਅਦ ਹੀ ਮਾਮਲਾ ਦਰਜ ਹੋਇਆ ਸੀ ਔਰ ਉਸ ਨਵੀਨ ਫੋਗਾਟ ਨੂੰ ਜਿਹੜਾ ਡਿਸਮਿਸ ਫੋਰਸ ਤੋਂ ਕੀਤਾ ਗਿਆ ਸੀ। ਐਡੀਸ਼ਨਲ SHO ਨਵੀਨ ਫੋਗਾਟ ਨੇ ਉਸ ਤੋਂ ਪੈਸੇ ਖੋਹ ਲਏ ਸੀ ਤੇ ਝੂਠੇ ਕੇਸ ਦੇ ਵਿੱਚ ਫਸਾਉਣ ਨੂੰ ਲੈ ਕੇ ਦਿਖਾ ਕੇ ਉਸ ਨੂੰ ਭਜਾ ਦਿੱਤਾ ਗਿਆ ਤੇ ਬਾਅਦ ਵਿੱਚ ਉਸ ਦੇ ਜਾਣਕਾਰਾਂ ਦੇ ਜ਼ਰੀਏ ਪੁਲਿਸ ਦੇ ਵਿੱਚ ਇੱਕ ਸ਼ਿਕਾਇਤ ਆਈ। ਮਾਮਲਾ SSP Kanwardeep Kaur ਦੇ ਕੋਲ ਪੁੱਜਿਆ ਤੇ ਉਸ ਤੋਂ ਬਾਅਦ ਤੁਰੰਤ ਕੇਸ ਦਰਜ ਕਰ ਦਿੱਤਾ ਗਿਆ। ਇਹ ਮਾਮਲੇ ਦਾ ਪਿਛੋਕੜ ਸੀ, ਪਰ ਨਵੀਨ ਫੋਗਾਟ ਸਬ ਇੰਸਪੈਕਟਰ ਜਿਹੜਾ ਹੁਣ ਹਾਈ ਕੋਰਟ ਪੁੱਜਿਆ, ਤਾਂ ਇਸ ਮਾਮਲੇ ਦੇ ਵਿੱਚ ਚੰਡੀਗੜ੍ਹ ਦੇ DGP, SSP ਤੇ ਇਨਵੈਸਟੀਗੇਸ਼ਨ ਅਫਸਰ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ। ਔਰ ਇੱਥੋਂ ਤੱਕ ਵੱਡੇ ਦੋਸ਼ ਲਾਏ ਨੇ ਨਵੀਨ ਫੋਗਾਟ ਨੇ ਕਿ ਉਸ ਦੇ ਨਾਲ ਕੁੱਟਮਾਰ ਵੀ ਹੋਈ ਹੈ ਔਰ ਕੋਰਟ ਦੇ ਹੁਕਮਾਂ ਦੇ ਬਾਵਜੂਦ ਮੈਡੀਕਲ ਦੇ ਵਿੱਚ ਦੇਰੀ ਕੀਤੀ ਗਈ ਔਰ ਜਿਹੜਾ ਇੱਕ ਮੁਲਜ਼ਮ ਹੈ ਇਸ ਕੇਸ ਦੇ ਵਿੱਚ ਹਾਲੇ ਤੱਕ ਗ੍ਰਿਫਤਾਰ ਕਿਉਂ ਨਹੀਂ ਹੋਇਆ, ਇਸ ਦਾ ਜਵਾਬ ਕੀ ਹੈ? ਔਰ ਐਡੀ ਵੱਡੀ ਕਰੰਸੀ 2000 ਨੋਟਾਂ ਦੀ, ਜਦੋਂ ਕਿ ਉਸ ਦੇ ਉੱਤੇ ਪਾਬੰਦੀ ਲੱਗਣੀ ਸ਼ੁਰੂ ਹੋ ਗਈ ਸੀ ਕਿ ਨੋਟ ਜਮ੍ਹਾਂ ਕਰਵਾ ਦੇ ਜਾਣ, ਤਾਂ ਫਿਰ ਉਹ ਇੰਨੀ ਕਰੰਸੀ ਆਈ ਕਿੱਥੋਂ, ਇਸ ਦਾ ਜਵਾਬ ਕੀ ਹੈ? ਔਰ ਇਹ ਸਾਰੇ ਮਾਮਲੇ ਦੇ ਵਿੱਚ ਚੰਡੀਗੜ੍ਹ ਦੀ ਇਨਵੈਸਟੀਗੇਸ਼ਨ ਆ ਜਿਹੜੀ ਪੁਲਿਸ ਦੀ, ਉਸ ਦੇ ਉੱਤੇ ਵੀ ਸ਼ੱਕ ਦੀ ਨਜ਼ਰ ਨਾਲ ਦੇਖ ਰਿਹਾ ਨਵੀਨ ਫੋਗਾਟ। ਹੁਣ ਨਵੀਨ ਫੋਗਾਟ ਦਾ ਤਾਂ ਇੱਥੋਂ ਤੱਕ ਕਹਿਣਾ ਹੈ ਕਿ ਉਲਟਾ ਉਸ ਨੂੰ ਵੱਡੇ ਅਫਸਰਾਂ ਦੇ ਵੱਲੋਂ ਐਂਟਰੀਆਂ ਡਿਲੀਟ ਕਰਨ ਦੇ ਲਈ ਆਖਿਆ ਗਿਆ ਸੀ, ਪਰ ਉਸਨੇ ਮਨਾ ਕੀਤਾ ਤੇ ਉਲਟਾ ਫਿਰ ਉਸ ਨੂੰ ਹੀ ਝੂਠੇ ਕੇਸ ਦੇ ਵਿੱਚ ਫਸਾ ਦਿੱਤਾ ਗਿਆ। ਹੁਣ ਨਵੀਨ ਫੋਗਾਟ ਸੱਚ ਬੋਲ ਰਿਹਾ ਹੈ ਜਾਂ ਚੰਡੀਗੜ੍ਹ ਪੁਲਿਸ ਦੇ ਇਨਵੈਸਟੀਗੇਸ਼ਨ ਅਫਸਰ ਕਰਨ ਵਾਲੇ ਉਹ ਝੂਠੇ ਨੇ ਜਾਂ ਕੋਈ ਹੋਰ ਝੂਠਾ ਹੈ, ਇਸ ਦਾ ਪੂਰਾ ਮਾਜਰਾ ਕੀ ਹੈ? ਇਹ ਮਾਜਰਾ ਉਦੋਂ ਹੀ ਖੁੱਲੇਗਾ ਜਦੋਂ ਹੁਣ ਅਗਲੀ 25 ਅਗਸਤ ਨੂੰ 2024 ਨੂੰ ਸੁਣਵਾਈ ਹੋਵੇਗੀ। 25 ਜੁਲਾਈ ਤੱਕ ਜਵਾਬ ਮੰਗਿਆ ਗਿਆ SSP ਤੋਂ, DGP ਤੋਂ ਤੇ ਇਨਵੈਸਟੀਗੇਸ਼ਨ ਅਫਸਰ ਤੋਂ ਕਿ ਤੁਹਾਡਾ ਇਸ ਮਾਮਲੇ ਵਿੱਚ ਜਿਹੜੇ ਦੋਸ਼ ਲਾਏ ਜਾ ਰਹੇ ਨੇ ਪੱਖ ਕੀ ਹੈ। ਤੇ ਅਦਾਲਤ ਵਿੱਚ ਜਦੋਂ ਅਗਲੀ ਸੁਣਵਾਈ ਹੋਣੀ ਹੈ, ਉਸ ਸੁਣਵਾਈ ਦੇ ਵਿੱਚ ਜਦੋਂ ਦੋਵੇਂ ਪੱਖ ਸਾਹਮਣੇ ਆ ਜਾਣਗੇ ਟੇਬਲ ਦੇ ਉੱਤੇ, ਤੇ ਉਸ ਆਧਾਰ ਦੇ ਉੱਤੇ ਹੀ ਅਦਾਲਤ ਵੱਲੋਂ ਕੋਈ ਵੀ ਫੈਸਲਾ ਇਸ ਮਾਮਲੇ ਵਿੱਚ ਸੁਣਵਾਇਆ ਜਾ ਸਕਦਾ ਜਾਂ ਹੋਰ ਸਮਾਂ ਵੀ ਲਿਆ ਜਾ ਸਕਦਾ ਕਿਉਂਕਿ ਨਵੀਨ ਫੋਗਾਟ ਨੇ ਇਸ ਕੇਸ ਦੀ ਦੁਬਾਰਾ ਤੋਂ ਜਾਂਚ ਪੜਤਾਲ ਕਰਨ ਦੀ ਮੰਗ ਰੱਖੀ ਹੈ ਕਿ ਉਸ ਦੇ ਨਾਲ ਧੱਕਾ ਹੋ ਰਿਹਾ, ਇਹ ਧੱਕੇਸ਼ਾਹੀ ਦੇ ਖਿਲਾਫ ਉਹ ਲੜਾਈ ਕਾਨੂੰਨਨ ਤੌਰ ਤੇ ਜਿੱਥੋਂ ਤੱਕ ਵੀ ਉਸ ਨੂੰ ਜਾਣਾ ਪਿਆ ਉਹ ਲੜੇਗਾ, ਇਸ ਗੱਲ ਦਾ ਉਹ ਦਾਅਵਾ ਕਰਦਾ ਦਿਖਾਈ ਦੇ ਰਿਹਾ। ਹੁਣ ਦੇਖਦੇ ਹਾਂ ਕਿ ਸਬ ਇੰਸਪੈਕਟਰ ਨਵੀਨ ਫੋਗਾਟ ਦੇ ਨਾਲ ਕੀ ਵਾਕਈ ਧੱਕਾ ਕੀਤਾ ਗਿਆ, ਬਾਕੀ ਕਿਹੜੇ ਪੁਲਿਸ ਅਧਿਕਾਰੀ ਜਾਂ ਮੁਲਾਜ਼ਮ ਜਾਂ ਵੱਡੇ ਅਫਸਰ ਜਿਨ੍ਹਾਂ ਦੇ ਰਾਜ ਨੇ ਨਵੀਨ ਫੋਗਾਟ ਦੇ ਕੋਲ, ਕਿਹੜੇ ਉਹ ਰਾਜ ਨੇ ਜਿਹੜੇ ਉਸ ਨੂੰ 1 ਸਾਲ ਬਾਅਦ ਚੇਤੇ ਆਏ ਨੇ ਕਿ ਉਹ ਖੁੱਲਣੇ ਚਾਹੀਦੇ ਨੇ, ਪਹਿਲਾਂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਿਉਂ ਨਹੀਂ ਨਵੀਨ ਫੋਗਾਟ ਦੇ ਮੂੰਹੋਂ ਕਦੇ ਸੁਣਨ ਨੂੰ ਮਿਲੀ? ਇਹ ਬਹੁਤ ਵੱਡਾ ਇੱਕ ਅਪਡੇਟ ਹੈ ਇਸ ਕੇਸ ਦੇ ਨਾਲ ਜੁੜਿਆ ਹੋਇਆ। 1 ਸਾਲ ਹੋ ਚੱਲਿਆ ਜਿਸ ਦੇ ਵਿੱਚ ਵੱਡੀ ਨਗਦੀ ਸੀ ਜਿਹੜੀ note change ਕਰਵਾਉਣ ਨੂੰ ਲੈ ਕੇ ਬਠਿੰਡੇ ਦੇ ਇੱਕ ਵਪਾਰੀ ਨੂੰ ਠੱਗਿਆ ਗਿਆ ਜਾਂ ਕਹਿ ਲਓ ਕਿ ਉਸ ਨੂੰ ਡਰਾ ਧਮਕਾ ਕੇ ਭਜਾ ਦਿੱਤਾ ਗਿਆ ਤੇ ਉਸ ਤੋਂ ਨਗਦੇ ਜਿਹੜੇ ਨੇ ਪੈਸੇ ਨੇ ਉਹ ਖੋਹ ਲਏ ਗਏ। ਬਾਅਦ ਵਿੱਚ ਉਹ ਪੈਸਿਆਂ ਦੀ ਬਰਾਮਦਗੀ ਹੋਈ ਔਰ 25 ਲੱਖ ਰੁਪਏ ਦਾ ਕੈਸ਼ ਦਾ ਹਾਲੇ ਵੀ ਕੁਝ ਪਤਾ ਨਹੀਂ ਲੱਗਿਆ, ਉਹ ਅੱਜ ਤੱਕ ਨਹੀਂ ਮਿਲੇ ਕਿ ਉਹ ਕਿੱਥੇ ਨੇ। ਹੁਣ ਇਸ ਮਾਮਲੇ ਦੇ ਵਿੱਚ ਕੌਣ ਕਿੰਨਾ ਦੋਸ਼ੀ ਹੈ, ਇਸ ਦਾ ਨਿਪਟਾਰਾ ਜਾਂ ਨਿਤਾਰਾ ਹੋ ਸਕਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਅਦਾਲਤ ਦੇ ਵਿੱਚ ਹੋਵੇ, ਕਿਉਂਕਿ ਹੁਣ ਦਰਵਾਜ਼ਾ ਹਰ ਅਦਾਲਤ ਦਾ ਵੀ ਖੜਕਾ ਦਿੱਤਾ ਗਿਆ। ਇਹ ਸਾਰੇ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਕੀ ਸਾਹਮਣੇ ਆਉਂਦਾ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।